ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਲੰਡੇ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਮੇਰੇ ਗਵਾਂਢ ਪਿੰਡ ਦੀ ਵੀਡੀਓ ਆ। ਦੂਰਲੇ ਭੈਣ ਭਰਾ ਦਾ ਰੋਡੇ ਲੰਡੇ ਇੱਕ ਪਿੰਡ ਹੀ ਸਮਝ ਜਾਂਦੇ ਆ, ਪਰ ਦੋ ਪਿੰਡ ਆ, ਰੋਡੇ ਆਡਾ, ਲੰਡੇ ਆਡਾ। ਲੰਡੇ ਪਿੰਡ ਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਆ। ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਹੁਣੀ ਪਸ਼ੂ ਰੱਖਦੇ ਆ। ਟੋਟਲ ਨਗ ਦਸ ਹੋਣਗੇ, ਸਣੇ ਛੋਟੇ ਬੱਚੇ, ਵੱਡੇ ਨਗ। ਤੇ ਨਗ ਜਿੰਨੇ ਹੈਗੇ ਆ, ਬਾਹਲੀ ਗਿਣਤੀ 'ਚ ਤਾਂ ਹੈ ਨਹੀਂ, ਪੰਜ ਕੁ ਨਗ ਵੱਡੇ ਆ ਮੱਝਾਂ ਤੇ ਪੰਜ ਕੁ ਨਗ ਛੋਟੇ ਆ, ਪਰ ਨਗ ਸਾਰੇ ਚੰਗੇ ਆ। ਤੁਸੀਂ ਆ ਮੱਝਾਂ ਵੇਖ ਹੀ ਰਹੇ ਆ, ਵੱਡੇ ਕੱਦ ਕਾਠ ਵਾਲੀਆਂ ਸੋਹਣੀਆਂ ਮੱਝਾਂ, ਸੁਨੱਖੀਆਂ। ਬਾਕੀ ਸਾਫ ਸਫਾਈ ਵੀ ਬਾਈ ਦੀ ਬਹੁਤ ਹੈ। ਵੀਡੀਓ ਤਾਂ ਇੱਕ ਪਸ਼ੂ ਦੀ ਬਣਾਉਣੀ ਆ, ਪਰ ਸਾਰੇ ਪਸ਼ੂ ਨਵਾਏ ਵੇ ਆ ਬਾਈ ਦੇ, ਡੇਲੀ ਨਵਾਉਂਦਾ ਹੋਊਗਾ। ਵਧੀਆ ਗੱਲ ਆ, ਜਦੋਂ ਜਾਨਵਰ ਰੱਖੇ ਆ, ਸਾਂਭ ਸੰਭਾਈ ਵੀ ਇਹਨਾਂ ਦੀ ਜ਼ਰੂਰੀ ਆ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਮੱਝ ਵੇਖ ਰਹੇ ਆ, ਇਹ ਬਾਈ ਦੀ ਸੇਲ ਹੈ, ਵਿਕਾਊ ਆ, ਘਰੇਲੂ ਮੱਝ ਆ। ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਣੀ ਕਿੰਨਾ ਦੁੱਧ, ਕਿੰਨਾ ਮੁੱਲ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਂ ਦੱਸ ਦਈਏ ਬਾਈ।
ਸੁਲੱਖਣ ਸਿੰਘ।
ਸੁਲੱਖਣ ਸਿੰਘ, ਪਿੰਡ ਲੰਡੇ।
ਪਿੰਡ ਲੰਡੇ।
ਫੋਨ ਨੰਬਰ ਦੱਸ ਦਈਏ।
ਫੋਨ ਨੰਬਰ
ਚਲੋ ਕੋਈ ਨਾ, ਆਪਾਂ ਉਦਾਂ ਹੀ ਚਲਾ ਦਾਂਗੇ। ਕਿੰਨਵਾਂ ਸੂਆ?
ਇਹ ਜੀ ਚੌਥੇ ਸੂਏ।
ਚੌਥੇ ਸੂਏ।
ਹਾਂਜੀ।
ਤੀਜੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਇਹਨੇ ਜੀ ਪਿਛਲੀ ਚੌਦਾਂ ਲੀਟਰ ਦੁੱਧ ਦਿੱਤਾ ਜੀ ਇਹਨੇ।
ਚੌਦਾਂ ਲੀਟਰ।
ਹਾਂਜੀ ਹਾਂਜੀ।
ਦਿਨ ਕਿੰਨੇ ਕੁ ਪਏ ਆ?
ਦਿਨ ਜੀ ਅੱਛੀ ਪੰਜ ਦਿਨ ਦਾ ਰਹਿ ਗਏ ਸੂਈ।
ਪੰਜ ਛੇ ਦਿਨ ਲਏ ਰਹਿ ਗਏ।
ਹਾਂ, ਪੰਜ ਛੇ ਦਿਨ।
ਸਾਂਝ ਤੋਂ ਬਣੀ ਕਿ ਟੀਕਾ ਲਵਾਇਆ ਬਾਈ?
ਨਹੀਂ, ਸਾਂਝ ਤੋਂ ਬਣੀ।
ਸਾਂਝ ਤੋਂ ਬਣੀ ਆ।
ਹਾਂਜੀ।
ਕੱਢੀਏ ਮਾੜੀ ਜਿਹੀ, ਤੋਰ ਕੇ ਵਿਖਾ ਦਈਏ। ਦੋਸਤੋ, ਪੰਜ ਛੇ ਦਿਨ ਬਾਈ ਦੱਸਦਾ ਕਿ ਡੇਟ ਮੁਤਾਬਕ ਪਏ ਆ ਹਜੇ। ਚੌਥੇ ਸੂਏ ਬਾਈ ਕਹਿੰਦਾ ਮੱਝ ਸੂੰਦੀ ਆ। ਉਹ ਮੱਝ ਕੱਦ ਬੈੱਡ ਵਾਲੀ ਆ, ਵੱਡੀ ਆ, ਕੋਈ ਛੋਟੇ ਜਿਹੇ ਕੱਦ ਵਾਲੀ ਨਹੀਂ। ਨਗ ਜਿੰਨੇ ਆ ਸਾਰੇ ਹੀ ਵੱਡੇ ਕੱਦ ਕਾਠ ਵਾਲੇ ਆ। ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਤੀਜੇ ਸੂਏ ਦੇ ਥੱਲੋਂ ਚੋਇਆ। ਚੌਥੇ ਸੂਏ ਹੁਣ ਇਹ ਸੂਣ ਨੂੰ ਤਿਆਰ ਹੈ। ਪੰਜਾਂ ਦਿਨਾਂ ਨੂੰ ਸੂ ਪਏ, ਛੇਆਂ ਦਿਨਾਂ ਨੂੰ ਸੂ ਪਏ। ਰਾਜੀ ਰੂਜੀ ਬਹੁਤ ਹੈ। ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਹੀ ਬਹੁਤ ਪਈਆਂ। ਮੀਣੀ ਮੱਝ, ਚੌਥਾ ਸੂਆ। ਇਹ ਗੱਲ ਤਾਂ ਮੈਨੂੰ ਬਾਈ ਦੀ ਵਧੀਆ ਲੱਗੀ, ਬਾਈ ਨੇ ਜਿਹੜਾ ਸੂਆ ਕਿਹਾ ਚੌਥਾ। ਆਮ ਤਾਂ ਬਾਹਲੇ ਬੰਦੇ ਤਾਂ ਚੌਥੇ ਸੂਏ ਤੇ ਜਾਂਦੇ ਹੀ ਨਹੀਂ, ਦੂਜਾ ਸੂਆ, ਪਹਿਲਾ ਸੂਆ, ਦੂਜਾ ਸੂਆ। ਤੇ ਚਲੋ ਵਧੀਆ ਗੱਲ ਆ। ਬਾਕੀ ਉੱਦਾਂ ਤਾਂ ਚਲੋ ਜਾਨਵਰ ਵੀ ਦੱਸ ਦਿੰਦਾ ਕਿ ਕਿੰਨਵੇਂ ਸੂਏ ਆ, ਪਰ ਕਈ ਕਹਿਣ 'ਚ ਝੂਠ ਝਾਟ ਮਾਰ ਜਾਂਦੇ, ਪਰ ਉਹ ਮਾੜੀਆਂ ਗੱਲਾਂ। ਚੌਥੇ ਸੂਏ ਮੱਝ ਸੂੰਦੀ ਆ, ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਅਸੀਂ ਚੋਇਆ। ਨਰਮ ਜੇ ਬੰਦੇ ਆ, ਤੁਸੀਂ ਗੱਲਾਂ ਬਾਤਾਂ ਤੋਂ ਅੰਦਾਜ਼ਾ ਲਾ ਹੀ ਲਿਆ ਹੋਣਾ। ਬਾਕੀ ਮੈਂ ਫੋਨ ਨੰਬਰ ਪੁੱਛਿਆ ਬਾਈ ਨੂੰ, ਫੋਨ ਨੰਬਰ ਦਾ ਵੀ ਨਹੀਂ ਪਤਾ। ਤੇ ਹੋਰ ਵੱਡੀਆਂ ਗੱਲਾਂ ਤਾਂ ਚਲੋ ਦੂਰ ਦੀਆਂ ਰਹਿ ਗਈਆਂ। ਨਰਮ ਬੰਦੇ ਆ, ਸਿੱਧੇ ਸਾਦੇ ਜਿਹੇ ਜੱਟ ਬੰਦੇ ਆ, ਖੇਤੀਬਾੜੀ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖਿਆ। ਵਲ ਢਿੱਲਾਂ ਬਹੁਤ ਪਈਆਂ। ਦਿਨ ਪੰਜਾਂ ਨੂੰ ਸੂਪੇ, ਛੇਆਂ ਨੂੰ ਸੂਪੇ, ਪੰਜ ਛੇ ਦਿਨ ਡੇਟ ਮੁਤਾਬਕ ਪਏ ਆ। ਮੋਟੇ ਮੋਟੇ ਥਾਣ ਆ। ਪੰਜ ਛੇ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ, ਜਿੱਦਣ ਤਿਆਰ ਹੋ ਜਾਂਦੀ ਆ। ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਰਾਜੀ ਮੱਝ, ਚੌਥਾ ਸੂਆ। ਮੁੱਲ ਬਾਈ ਇਹਦਾ
ਮੁੱਲ ਕਿੰਨਾ ਕਹਿਣਾ? ਇੱਕ ਲੱਖ ਵੀਹ ਹਜ਼ਾਰ ਰੁਪਏ।
ਇੱਕ ਲੱਖ ਵੀਹ ਹਜ਼ਾਰ। ਦੋਸਤੋ, ਜਮਾਂ ਹੀ ਨਰਮ ਜਿਹੇ ਬੰਦੇ ਆ। ਇੱਕ ਲੱਖ ਵੀਹ ਹਜ਼ਾਰ ਇਹਦਾ ਮੁੱਲ ਆ। ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ। ਇੰਨੀ ਗੱਲ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੰਦਾ, ਕੋਈ ਆਏ ਨਾ ਭੈਣ ਭਰਾ ਮੰਨ ਕੇ ਆਵੇ ਕਿ ਨਿੱਕੀ ਜੀ ਮੱਝ ਹੋਊਗੀ। ਪੂਰੇ ਵੱਡੇ ਕੱਦ ਕਾਠ ਵਾਲੀ ਆ। ਨਗ ਜਿੰਨੇ ਆ ਸਾਰੇ ਹੀ ਚੰਗੇ ਆ। ਇੱਧਰ ਵੀ ਤੁਸੀਂ ਪਹਿਲਾਂ ਵੀ ਵੇਖ ਹੀ ਲਏ ਆ, ਦੁਬਾਰਾ ਵੀ ਕੈਮਰਾ ਮਾਰ ਦੇਣਾ। ਜਿੰਨੇ ਨਗ ਆ ਸਾਰੇ ਨਗ ਹੀ ਚੰਗੇ ਆ। ਚੌਦਾਂ ਲੀਟਰ ਦੁੱਧ ਚੋਇਆ, ਚੌਦਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ। ਬਾਕੀ ਮੁੱਲ ਵੀ ਜਾਇਜ਼ ਹੀ, ਇੱਕ ਲੱਖ ਵੀਹ ਹਜ਼ਾਰ, ਮੌਕੇ ਤੇ ਮਾਨ ਤਾਨ ਹੋ ਜਾਊਗਾ। ਜਿਹੜੇ ਵੀ ਭੈਣ ਭਰਾ ਦੇ ਇਹ ਘਰੇਲੂ ਮੱਝ ਪਸੰਦ ਆਉਂਦੀ ਆ, ਤੁਸੀਂ ਬਾਈ ਦੇ
ਅੱਗੇ ਤੇਰਾ ਉਹ ਦਮਾ ਜਿਹਾ ਲਿਆਂਦਾ ਹੀ ਪਤਾ ਨਹੀਂ ਕਿਹੜਾ ਹੀ।
ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਪਿੰਡ ਬਾਈ ਦਾ ਲੰਡੇ ਆ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਮਾਂ ਦੇਸੀ ਜੇ ਬੰਦੇ ਆ, ਭਾਅ ਵੀ ਜਾਇਜ਼ ਹੀ ਆ। ਮੱਝ ਰਾਜੀ ਆ, ਵੱਡੀ ਆ, ਇੱਕ ਲੱਖ ਵੀਹ ਹਜ਼ਾਰ ਮੁੱਲ ਆ। ਆ ਬਾਈ ਨੇ ਪਰਚੀ ਤੇ ਨੰਬਰ ਲਿਖ ਲਿਆਂਦਾ। ਲੱਖਾ ਬਾਈ ਦਾ ਨਾਂ, ਛਿਹੱਤਰ ਦੋ ਸੱਠ ਸਤਾਰਾਂ ਅੱਠ ਸੌ ਦੋ, ਛਿਹੱਤਰ ਦੋ ਸੌ ਸੱਠ ਸਤਾਰਾਂ ਅੱਠ ਸੌ ਦੋ, ਇਹ ਬਾਈ ਦਾ ਫੋਨ ਨੰਬਰ ਹੈ। ਬਾਈ ਨੂੰ ਫੋਨ ਲਾ ਲਿਓ ਤੇ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਪੂਰੇ ਵੱਡੇ ਕੱਦ ਕਾਠ ਵਾਲੀ ਮੱਝ, ਚੌਦਾਂ ਲੀਟਰ ਦੁੱਧ ਚੋਇਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।